ਮੈਂ ਤੁਹਾਨੂੰ ਦੱਸਿਆ ਵੀ ਹੋਣਾ ਕਿ ਪਤਾ ਕੀਤਾ ਵੀ ਇਹਦੇ ਖਿਲਾਫ 13 ਮੁਕਦਮੇ ਦਰਜ ਨੇ ਐਂਡੀਪੀਐਸ ਦੇ ਹਾਈ ਕੋਰਟ ਤੋਂ ਇਹਦੀ ਬੇਲ ਰਿਜੈਕਟ ਹੋ ਚੁੱਕੀ ਆ ਲੇਕਿਨ ਇਹ ਜਿਹੜੀ ਪ੍ਰੋਸੀਡਿੰਗ ਇਨੀਸ਼ੀਏਟ ਹੋਈ ਸੀ ਉਹ ਸੈਕਟਰੀ ਮੰਡੀ ਬੋਰਡ ਦੀ ਲੈਟਰ ਤੇ ਇਨੀਸ਼ੀਏਟ ਹੋਈ ਸੀ ਉਹਨਾਂ ਨੇ ਡੀਸੀ ਸਾਹਿਬ ਨੂੰ 18 ਤਰੀਕ ਨੂੰ ਇੱਕ ਲੈਟਰ ਲਿਖਿਆ ਸੀ ਵੀ ਇਹ ਜਿਹੜਾ ਹੈਗਾ ਮੰਡੀ ਦੇ ਏਰੀਆ ਦੇ ਵਿੱਚ ਇਹਨੇ ਨਜਾਇਜ਼ ਸਾਰੀ ਕੀਤੀ ਆ ਬਾਰ-ਬਾਰ ਰੋਕਣ ਦੇ ਬਾਵਜੂਦ ਵੀ ਇਹ ਰੁਕਦਾ ਨਹੀਂਗਾ ਸੰਡੇ ਨੂੰ ਜਾਂ ਛੁੱਟੀਆਂ ਵਾਲੇ ਦਿਨ ਇਹ ਫਿਰ ਬਣਾਈ ਜਾ ਰਿਹਾ ਰੁਕਦਾ ਨਹੀਂ ਤਾਂ ਕਰਕੇ ਫਿਰ ਉਹਨਾਂ ਨੇ ਇਹਦੇ ਖਿਲਾਫ ਇਹਨੂੰ ਟਾਉਣ ਦਾ ਤਹੀਆ ਕੀਤਾ ਅਸੀਂ ਇੱਥੇ ਲਾਅਨ ਆਰਡਰ ਮੇਨਟੇਨ ਕਰਨਾ ਆਏ ਆ ਤੇ ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਕਿ ਇਹਦੇ ਖਿਲਾਫ 13 ਮੁਕਦਮੇ ਦਰਜ ਆ ਮੈਂ ਫੇਰ ਕਹਿ ਰਿਹਾ ਵੀ ਹਾਈ ਕੋਰਟ ਤੋਂ ਬੇਲ ਵੀ ਰਿਜੈਕਟ ਆ ਤੇ ਨਹੀਂ ਇਹ ਭੱਜਿਆ ਹੋਇਆ ਲਖੀ ਇਲियस ਹਰਬੰਸ ਸਿੰਘ ਬੰਸਾ ਇਹ ਫਰਾਰ ਹੈ ਹੁਣੇ ਕਿਸੇ ਦਾ ਫੋਨ ਵੀ ਆਇਆ ਸੀ ਵੀ ਇਹ ਕਾਰਵਾਈ ਜੇ ਰੋਕ ਸਕਦੇ ਹੋ ਰੋਕ ਦਿਓ ਪੇਸ਼ ਕਰਾ ਦਿੰਦੇ ਐਵੇਂ ਦੀ ਮਤਲਬ ਹੁਣੇ ਜਿਵੇਂ ਕੋਈ ਕਹਿ ਰਿਹਾ ਸੀਗਾ ਕਿ ਨਸ਼ਾ ਤਸਕਰਾਂ ਨੂੰ ਤੁਹਾਡੀ ਹੁਣ ਕੀ ਤੁਸੀਂ ਵਾਰਨਿੰਗ ਦੇਣਾ ਚਾਹੋਗੇ ਮੈਂ ਬਾਰ ਬਾਰ ਕਹਿ ਰਿਹਾ ਵਾਰਨਿੰਗ ਦੇਣ ਦਾ ਟਾਈਮ ਤਾਂ ਲੰਘ ਚੁੱਕਿਆ ਹੁਣ ਕੋਈ ਵਾਰਨਿੰਗ ਨਹੀਂ ਹੁਣ ਤਾਂ ਐਕਸ਼ਨ ਦਾ ਟਾਈਮ ਹੈ ਠੀਕ ਹੈ ਮੈਂ ਤੁਹਾਨੂੰ ਦੱਸ ਰਿਹਾ ਸਾਡੇ ਜ਼ਿਲ੍ਹੇ ਦੇ ਵਿੱਚ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਸਟਾਰਟ ਹੋਇਆ ਉਦੋਂ ਦੇ 150 ਮੁਕਦਮੇ ਦਰਜ ਹੋ ਚੁੱਕੇ ਆ ਤੇ 220 ਤੋਂ ਵੱਧ ਗ੍ਰਿਫਤਾਰੀਆਂ ਪੈ ਚੁੱਕੀਆਂ ਨੇ ਅਸੀਂ ਝੋਲੀਆਂ ਗਏ ਸੀ ਕਸੋਕਰਨ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ 29 ਘਰ ਸੀਗੇ ਇੱਕੋ ਗਲੀ ਦੇ ਵਿੱਚ ਤੇ ਜਿੱਥੇ ਪਤਾ ਲੱਗ ਰਿਹਾ ਸੀ ਵੀ ਉਹਨਾਂ ਦਾ ਕੋਈ ਵੀ ਹੋਰ ਬਿਜ਼ਨਸ ਨਹੀਂ ਹੈਗਾ ਕੋਈ ਹੋਰ ਕਾਰੋਬਾਰ ਨਹੀਂਗਾ ਵਧੀਆ ਵਧੀਆ ਘਰ ਬਣਾਏ ਆ ਉਹਨਾਂ ਦੀ ਪ੍ਰਾਪਰਟੀ ਅੰਫ੍ਰੀਜ਼ ਕਰਨ ਲਈ ਉਹਨਾਂ ਦੇ ਕੇਸ ਬਣਾ ਕੇ ਭੇਜਾਂਗੇ ਠੀਕ ਹੈ ਉਹਦੇ ਚੋਂ 22 ਘਰਾਂ ਚੋਂ 9 ਘਰ 10 ਘਰ ਤਾਂ ਇਹੋ ਜਿਹੇ ਸੀਗੇ ਜਿਹੜੇ ਪਰਮਾਨੈਂਟਲੀ ਤਾਲੇ ਲੈ ਕੇ ਉਥੋਂ ਭੱਜ ਗਏ ਆ ਤੇ ਹੋਰ ਜਿਹੜੇ ਕੁਛ ਇੱਕ ਦੋ ਉਦਣ ਇਧਰ ਉਧਰ ਹੋ ਗਏ ਹੋਣਗੇ ਉਸ ਦਿਨ ਅਸੀਂ ਉੱਥੇ ਇੱਕ ਉਹ ਵੀ ਸ਼ਾਇਦ ਉਹਦਾ ਨਾਮ ਹੀ ਹਰਬੰਸ ਸਿੰਘ ਸੀਗਾ ਉਹਦੇ ਕੋਲੋਂ 10 ਗ੍ਰਾਮ ਚਿੱਟਾ ਬਰਾਮਦ ਵੀ ਹੋਇਆ ਸੀ ਉਸ ਦਿਨ ਪਰਚਾ ਵੀ ਦਰਜ ਕੀਤਾ ਸੀ ਉਹਦੇ ਖਿਲਾਫ ਉਹਦੇ ਜੀ ਦੇ ਪੁਲਿਸ ਨੇ ਕਾਸੋ ਆਪਰੇਸ਼ਨ ਸ਼ੁਰੂ ਕੀਤੇ ਨੇ ਰੇੜਾ ਕੀਤੀ ਜਾ ਰਹੀ ਹੈ ਨਿਕਰਾਂ ਚੈਕਿੰਗਾਂ ਕੀਤੀ ਜਾ ਰਹੀ ਹੈ ਉਸ ਤੋਂ ਬਾਅਦ ਕਿਤੇ ਨਾ ਕਿਤੇ ਨਸ਼ਾ ਤਸਕਰਾਂ ਦੇ ਦਿਲਾਂ 'ਚ ਡਰ ਪੈਦਾ ਹੋਇਆ ਹੈ ਵੇਖੋ ਕਾਸੋ ਦਾ ਡੈਟਰੈਂਟ ਇਫੈਕਟ ਤਾਂ ਬਹੁਤ ਜ਼ਿਆਦਾ ਹੁੰਦਾ ਇਹਨਾਂ ਨੂੰ ਪਹਿਲਾਂ ਤਾਂ ਇਹ ਬੇਖੌਫ ਬੈਠੇ ਰਹਿੰਦੇ ਸੀਗੇ ਵੀ ਜਦੋਂ ਮਰਜ਼ੀ ਆਪਣੇ ਘਰ 'ਚ ਹੀ ਸਮਾਨ ਰੱਖਿਆ ਹੋਇਆ ਸੀ ਕੋਈ ਆ ਤੇ ਕਿ ਚਲੇ ਗਿਆ ਹੁਣ ਇਹਨਾਂ ਨੂੰ ਪਤਾ ਨਹੀਂ ਵੀ ਸਵੇਰੇ 6 ਵਜੇ ਕਸੋ ਹੋ ਜੇ ਕਿ ਸ਼ਾਮ ਨੂੰ 6 ਵਜੇ ਹੋ ਜੇ ਕਿ ਕਿਸੇ ਟਾਈਮ ਉਸ ਗੱਲ ਦਾ ਡੈਟਰੈਂਟ ਇਫੈਕਟ ਬਹੁਤ ਜ਼ਿਆਦਾ ਸੋ ਇਹ ਇੰਨਾ ਖੁੱਲ ਕੇ ਕੋਈ ਬੰਦਾ ਕੰਮ ਨਹੀਂ ਕਰ ਸਕਦਾ ਹੁਣ ਜੇ ਥੋੜੇ ਬਹੁਤੇ ਹੱਲੇ ਵੀ ਨਹੀਂ ਟਲ ਰਹੇ ਉਹ ਸਾਰੇ ਫੜ ਕੇ ਅਸੀਂ ਅੰਦਰ ਦੇਣੇ ਆ ਕਿਸੇ ਨੂੰ ਵੀ ਇਹ ਕੰਮ ਕਰਨ ਨਹੀਂ ਦੇਣਾ ਅਸੀਂ ਜੀ ਆ ਜੋ ਫਰਾਰ ਨੇ ਜਿਸ ਤਰ੍ਹਾਂ ਜਿਵੇਂ ਕਿ ਇਹ ਵੀ ਫਰਾਰ ਹੈ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਜਾਂ ਜਿਹੜੇ ਹਲੇ ਵੀ ਕੰਮ ਕਰਦੇ ਨਹੀਂ ਮੈਂ ਮੈਂ ਤੁਹਾਡੇ ਮਾਧਿਅਮ ਰਹੀ ਜ਼ਿਲ੍ਹਾ ਸੰਗਰੂਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਹੀ ਮੈਂ ਤਾਂ ਕਹੂੰਗਾ ਵੀ ਜਿਹੜੇ ਬੰਦਿਆਂ ਤੇ ਕੋਈ ਮੁਕਦਮੇ ਦਰਜ ਨੇ ਤੇ ਉਹ ਫਰਾਰ ਨੇ ਉਹ ਆ ਕੇ ਪੇਸ਼ ਹੋ ਜਾਣ ਤਾਂ ਉਹ ਜਾਦਾ ਵਧੀਆ ਗੱਲ ਹੋਊਗੀ ਫਿਰ ਉਹਨਾਂ ਦੇ ਨਾਲ ਚਲੋ ਕਿਸੇ ਤਰ੍ਹਾਂ ਦਾ ਨਰਮੀ ਦਾ ਰਵਈਆ ਵੀ ਪੁਲਿਸ ਰੱਖ ਸਕਦੀ ਹੈ ਤੇ ਆ ਕੇ ਸਾਰਿਆਂ ਨੂੰ ਅਪੀਲ ਹੈ ਕਿ ਜਿਹੜੇ ਜਿਨ੍ਹਾਂ ਤੇ ਮੁਕਦਮੇ ਦਰਜ ਨੇ ਉਹ ਆ ਕੇ ਪੇਸ਼ ਹੋ ਜਾਣ ਸਾਰੇ